ਦੀ ਪਰਮੀਸ਼ਨ ਹੈਗੀ ਉਹਨਾਂ ਕੋਲ?
ਨਹੀਂ, ਮੈਂ ਉਹਨਾਂ ਨਾਲ ਗੱਲ ਕੀਤੀ ਸੀ ਇਸ ਗੱਲ ਬਾਰੇ, ਉਹ ਮੈਨੂੰ ਕਹਿੰਦੇ ਪਰਮੀਸ਼ਨ ਲੈ ਚੁੱਕੇ ਆ, ਸਾਡੇ ਕੋਲੇ ਪਰਮੀਸ਼ਨ ਹੈਗੀ ਇਸ ਚੀਜ਼ ਦੀ।
ਨਹੀਂ, ਪਰਮੀਸ਼ਨ ਹੈਗੀ ਤੁਹਾਡੇ ਕੋਲ?
नहीं, हमको पता नहीं, हमको तो वही कंपनी भेजी, मैं आ गया जी, हमें क्या पता जी।
ਇੱਥੇ ਇੱਕ ਬਹੁਤ ਵੱਡਾ ਟਾਵਰ ਲਗਾਇਆ ਜਾ ਰਿਹਾ ਗੈਰ ਕਾਨੂੰਨੀ ਢੰਗ ਨਾਲ। ਉਹ ਨਾ ਤਾਂ ਆ ਸਾਡੇ ਖੜੇ ਆ ਵਰਕਸ ਬ੍ਰਾਂਚ ਦੇ ਕਲਰਕ ਸਾਹਿਬ ਹੀਰਾ ਸਿੰਘ ਜੀ, ਇਹਨਾਂ ਨੂੰ ਪੁੱਛਿਆ ਗਿਆ ਵੀ ਤੁਹਾਡੇ ਕੋਲੇ ਕੋਈ ਫਾਈਲ ਆਈ ਹੋਵੇ, ਇਹ ਕਹਿੰਦੇ ਨਹੀਂ ਵੀਰੇ, ਕੋਈ ਫਾਈਲ ਨਹੀਂ ਆਈ। ਮਤਲਬ ਕਿ ਸਾਡੀ ਮਿਊਨਿਸਪਲ ਕਮੇਟੀ ਕੋਲੇ ਕੋਈ ਇਹਦੀ ਮਨਜ਼ੂਰੀ ਲਈ ਕੋਈ
ਆਇਆ ਨਹੀਂ, ਨਾ ਹੀ ਅਸੀਂ ਮਨਜ਼ੂਰੀ ਦੇ ਸਕਦੇ ਹਾਂ।
ਦੀ ਟਾਵਰ ਦੀ ਤਾਂ ਯਾਰ ਮੈਂ ਕਿਹਾ ਇਹ ਤਾਂ ਰਿਹਾਇਸ਼ੀ ਏਰੀਆ, ਛੋਟੇ ਛੋਟੇ ਬੱਚੇ ਆ, ਤਾਂ ਬਿਮਾਰੀ ਹੈ, ਤਾਂ ਕਿਰਨਾਂ ਹੀ ਬਹੁਤ ਇਹਦੀਆਂ ਹੁੰਦੀਆਂ। ਤਾਂ ਮੈਂ ਤੁਰੰਤ ਸਾਡੇ ਪ੍ਰਧਾਨ ਸਾਹਿਬ ਨੂੰ ਕੀਤਾ, ਜਤਿੰਦਰਪਾਲ ਰਾਣਾ ਜੀ ਨੂੰ, ਉਹਨਾਂ ਦੇ ਬ੍ਰਦਰ ਸਾਡੇ ਐਡਵੋਕੇਟ ਸਾਡੇ ਰਵਿੰਦਰਪਾਲ ਰਾਜੂ ਜੀ ਪ੍ਰਧਾਨ ਸਾਹਿਬ ਆਏ ਆ। ਇਹਨਾਂ ਨੇ ਤੁਰੰਤ ਆਪਦੀ ਕਾਰਵਾਈ ਕਰਦੇ ਹੋਏ ਨਜਾਇਜ਼ ਤੌਰ ਤੇ ਲੱਗ ਰਿਹਾ ਸੀ, ਇਹਨਾਂ ਨੇ ਸਮਾਨ ਤੁਰੰਤ ਜ਼ਬਤ ਕਰ ਲਿਆ।
ਅੱਜ jagraon ਵਿਖੇ ਅਸੀਂ ਰਾਏਕੋਟ ਰੋਡ ਤੇ ਪਹੁੰਚੇ ਸੀ, ਜਿੱਥੇ ਇੱਕ ਕੰਪਨੀ ਦਾ ਟਾਵਰ ਲੱਗ ਰਿਹਾ ਸੀ ਚੋਰੀ ਛਿਪੇ, ਜਿਸ ਦੀ ਪਰਮੀਸ਼ਨ ਨਹੀਂ ਹੈਗੀ ਉਹਨਾਂ ਕੋਲੇ। ਅਸੀਂ ਜੋ ਇੱਥੇ ਕੰਪਨੀ ਦੇ ਜੋ ਕਰਿੰਦੇ ਸੀ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਕੋਲ ਕੋਈ ਪਰਮੀਸ਼ਨ ਨਹੀਂ। ਪਰ ਨਗਰ ਕੌਂਸਲ ਦੇ ਵਿੱਚ ਜਦੋਂ ਆਸੇ-ਪਾਸੇ ਦੇ ਲੋਕਾਂ ਨੇ ਸ਼ਿਕਾਇਤ ਕੀਤੀ ਹੈਗੀ ਤਾਂ ਨਗਰ ਕੌਂਸਲ ਦੇ ਅਤੇ ਤੁਸੀਂ ਵੇਖ ਸਕਦੇ ਹੋ ਜੋ ਮੇਰੇ ਅਧਿਕਾਰੀ ਪਹੁੰਚੇ ਹੈਗੇ, ਐਮਸੀ ਪਹੁੰਚੇ ਆ ਇੱਥੇ, ਜੋ ਉਹਨਾਂ ਦਾ ਮੇਸੀ ਸੋਤਾ ਜੋ ਐਮਸੀ ਸਾਹਿਬ ਹੈਗੇ ਉਹ ਵੀ ਪਹੁੰਚੇ ਹੈਗੇ ਆ। ਨਗਰ ਕੌਂਸਲ ਦੇ ਜੋ ਪ੍ਰਧਾਨ ਹੈਗੇ ਆ ਜਤਿੰਦਰ ਸਿੰਘ ਰਾਣਾ ਜੀ, ਉਹਨਾਂ ਨੇ ਆਪਣੀ ਜੋ ਇੱਥੋਂ ਨਗਰ ਕੌਂਸਲ ਦੀ ਟੀਮ ਭੇਜੀ ਹੈਗੀ ਆ, ਸਮਾਨ ਜ਼ਬਤ ਕੀਤਾ ਜਾ ਰਿਹਾ। ਇਹ ਜੋ ਟਾਵਰ ਲੱਗਣ ਦੀ ਪਰਮੀਸ਼ਨ ਉਹਨਾਂ ਨੂੰ ਬਿਲਕੁਲ ਨਹੀਂ ਸੀ। ਜਿਨ੍ਹਾਂ ਦੀ ਜਗ੍ਹਾ ਹੈਗੀ ਆ ਉਹਨਾਂ ਨੇ ਵੀ ਕੰਪਨੀ ਨੂੰ ਪੁੱਛਿਆ ਸੀਗਾ ਵੀ ਤੁਹਾਡੇ ਕੋਲ ਪਰਮੀਸ਼ਨ ਵਗੈਰਾ, ਉਹਨਾਂ ਨੇ ਨਹੀਂ ਪੁੱਛੀ, ਧਿਆਨ 'ਚ ਨਹੀਂ ਲਿਆਂਦਾ। ਪਰ ਅੱਜ ਉਹਨਾਂ ਦੇ ਧਿਆਨ 'ਚ ਲਿਆਇਆ ਗਿਆ ਹੈਗਾ ਵੀ ਇਹਨਾਂ ਕੋਲੇ ਪਰਮੀਸ਼ਨ ਨਹੀਂ ਹੈਗੀ, ਪਰ ਫਿਰ ਵੀ ਉਹਨਾਂ ਨੇ ਕੁਝ ਪੈਸਿਆਂ ਦੇ ਲਾਲਚ ਕਰਕੇ ਸ਼ਾਇਦ ਲਵਾਉਣ ਦੀ ਕੋਸ਼ਿਸ਼ ਕੀਤੀ ਹੈਗੀ ਆ, ਉਸ ਨੂੰ ਰੋਕਿਆ ਗਿਆ ਹੈਗਾ। ਤੇ ਜੋ ਬਾਈਟਾਂ ਹੈਗੀਆਂ ਅਲੱਗ-ਅਲੱਗ ਅਧਿਕਾਰੀਆਂ ਦੀਆਂ ਤੁਹਾਨੂੰ ਇਸ ਵਿੱਚ ਦਿਖਾਵਾਂਗੇ। ਤੁਸੀਂ ਵੇਖਦੇ ਰਹੋ Regular Ground 24 news channel, ਮੈਂ ਤੁਹਾਡਾ ਆਪਣਾ ਰਾਜ ਗਾਲੋ। ਧੰਨਵਾਦ ਜੀ। ਕੀ ਨਾਂ ਤੇਰਾ?
नहीं, मैं जो इस कंपनी से हूँ, मटेरियल कंपनी से।
अच्छा।
जी।
ਨਹੀਂ, ਪਰਮੀਸ਼ਨ ਹੈਗੀ ਤੁਹਾਡੇ ਕੋਲ ਲਾਉਣ ਦੀ?
नहीं, हमको पता नहीं, हमको तो वही कंपनी भेजी, मैं आ गया जी, हमें क्या पता जी।
ਅੱਛਾ, ਹੋਰ ਕੁਝ ਨਹੀਂ ਪਤਾ?
ना जी, ना, हमें कोई पता नहीं।
ਕੰਮ ਕਰ ਰਹੇ?
मैं टावर का काम करता हूँ।
ਓਏ, ਕਿੰਨੇ ਜਾਣੇ ਕੰਮ ਕਰਦੇ ਤੇਰੇ ਕੋਲ ਇੱਥੇ? ਕਿੰਨਾ ਆਦਮੀ ਹੈ?
सात आदमी है हम लोग।
ਸਾਤ ਆਦਮੀ।
जी।
ਰਾਜੂ ਜੀ, ਕੀ ਮਾਮਲਾ ਹੈਗਾ ਜੋ ਟਾਵਰ ਲੱਗ ਰਿਹਾ ਜੀ, ਆਏ ਹੈਗੇ ਤੁਸੀਂ ਰੋਕਣ ਵਾਸਤੇ?
ਰਾਜ ਜੀ, ਅੱਜ ਪਤਾ ਲੱਗਿਆ ਮੈਨੂੰ ਇੱਥੇ ਸਾਨੂੰ ਆ ਰੋਡ ਕਿਹੜਾ ਹੈ? ਰਾਏਕੋਟ ਰੋਡ ਆ ਜੀ।
ਜੀ।
ਇਹ ਸਕੂਲ ਮਹਾਪ੍ਰਗਿਆ ਸੈਂਟਰ, ਮਹਾਪ੍ਰਗਿਆ ਸਕੂਲ ਦੇ ਸਾਹਮਣੇ
ਇੱਥੇ ਇੱਕ ਟਾਵਰ ਬਹੁਤ ਵੱਡਾ ਲਗਾ ਰਹੀ ਹੈ ਕੋਈ, ਮੇਰਾ ਖਿਆਲ ਕਿਹੜੀ ਹੈ, ਜੀਓ ਦੀ ਹੈ ਜੀ। ਕਿਹੜਾ ਜੀ ਪੰਡਿਤ ਜੀ, ਕਿਹੜੀ ਕੰਪਨੀ? ਏਅਰਟੈਲ ਵੱਲੋਂ ਇੱਥੇ ਇੱਕ ਬਹੁਤ ਵੱਡਾ ਟਾਵਰ ਲਗਾਇਆ ਜਾ ਰਿਹਾ ਗੈਰ ਕਾਨੂੰਨੀ ਢੰਗ ਨਾਲ।
ਅੱਛਾ ਜੀ।
ਉਹ ਨਾ ਤਾਂ ਆ ਸਾਡੇ ਖੜੇ ਆ ਵਰਕਸ ਬ੍ਰਾਂਚ ਦੇ ਕਲਰਕ ਸਾਹਿਬ ਹੀਰਾ ਸਿੰਘ ਜੀ, ਇਹਨਾਂ ਨੂੰ ਪੁੱਛਿਆ ਗਿਆ ਵੀ ਤੁਹਾਡੇ ਕੋਲੇ ਕੋਈ ਫਾਈਲ ਆਈ ਹੋਵੇ?
ਇਹ ਕਹਿੰਦੇ ਨਹੀਂ ਵੀਰੇ, ਕੋਈ ਫਾਈਲ ਨਹੀਂ ਆਈ। ਮਤਲਬ ਕਿ ਸਾਡੀ ਮਿਊਨਿਸਪਲ ਕਮੇਟੀ ਕੋਲੇ ਕੋਈ ਇਹਦੀ ਮਨਜ਼ੂਰੀ ਲਈ ਕੋਈ
ਆਇਆ ਨਹੀਂ, ਨਾ ਹੀ ਅਸੀਂ ਮਨਜ਼ੂਰੀ ਦੇ ਸਕਦੇ ਹਾਂ ਇਸ ਪਰਲਾ।
ਜੀ।
ਇਹ ਸਾਰਾ ਜਿਹੜਾ ਵਰਤਾਰਾ ਹੋ ਰਿਹਾ, ਸਾਰਾ ਇਹ ਕੰਮ ਹੋ ਰਿਹਾ, ਇਹ ਗੈਰ ਕਾਨੂੰਨੀ ਢੰਗ ਨਾਲ ਹੋ ਰਿਹਾ।
ਪਤਾ ਨਹੀਂ, ਕਿਉਂਕਿ ਸਾਨੂੰ ਤਾਂ ਤੁਹਾਨੂੰ ਪਤਾ ਸੀ ਪਿੱਛੇ ਜੋ ਆ ਵਾਪਰਿਆ ਸਾਰਾ ਘਟਨਾਕ੍ਰਮ ਆ, ਪਿਛਲੇ 2-3 ਦਿਨ ਤੋਂ ਐਕਟਿਵ ਹੋਏ ਆ।
ਜੀ ਜੀ।
ਤੇ ਮੈਨੂੰ ਤਾਂ ਹੁਣ ਕਮੇਟੀ ਬੈਠਿਆਂ ਨੂੰ ਇੱਥੋਂ ਆ ਗਏ ਆ ਇਸ ਏਰੀਏ ਦੇ ਬੰਦੇ ਵੀ ਸਾਡੇ ਉੱਥੇ ਜੀ ਟਾਵਰ ਧੱਕੇ ਨਾਲ ਲੱਗ ਰਿਹਾ।
ਜੀ।
ਤੇ
ਤੁਸੀਂ ਵੀ ਮੌਕੇ ਤੇ ਆ ਗਏ ਹੋ, ਮੈਂ ਵੀ ਮੌਕੇ ਤੇ ਆਇਆ।
ਤੇ ਸਾਡੇ ਕਮੇਟੀ ਦੇ ਕਰਮਚਾਰੀ ਸਾਹਿਬਾਨ
ਜਿਹੜੇ ਸਾਡੇ ਹੀਰਾ ਸਿੰਘ ਜੀ,
ਆਹੋ ਸਾਡੀ ਬਾਕੀ ਦੀ ਟੀਮ ਜਿਹੜੀ ਮਿਊਨਿਸਪਲ ਕਮੇਟੀ ਦੀ ਪਵਨ ਹਰੀ, ਇਹਨਾਂ ਨੇ ਆ ਕੇ ਪਹਿਲਾਂ ਇਹਨਾਂ ਨੂੰ ਪੁੱਛਿਆ ਵੀ ਪਰਮਿਸ਼ਨ ਦਿਖਾਓ।
ਜੀ।
ਇਹਨਾਂ ਕੋਲੇ ਕੋਈ ਤਸੱਲੀ ਬਖਸ਼ ਇਹਨਾਂ ਦਾ ਜਿਹੜਾ ਕੋਈ ਸੁਪਰਵਾਈਜ਼ਰ ਇੱਥੇ ਕੀ ਨਾਂ ਲਖਨਊ ਪ੍ਰਦੀਪ ਦੱਸਦੇ ਆ, ਉਹ ਇਹਨਾਂ ਨੂੰ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦੇ ਸਕਿਆ, ਨਾ ਕੋਈ ਡਾਕੂਮੈਂਟ ਪੇਸ਼ ਕਰ ਸਕਿਆ।
ਜੀ, ਜੀ।
ਫਿਰ ਇਹਨਾਂ ਨੇ ਮੈਨੂੰ ਫੋਨ ਤੇ ਦੱਸਿਆ ਵੀ
ਨਹੀਂ ਜੀ, ਵੀ ਇਹਨਾਂ ਕੋਲੇ ਕੋਈ ਹੈ ਨਹੀਂ ਕਾਗਜ਼ ਪੱਤਰ, ਨਾ ਹੀ ਸਾਡੀ ਕਮੇਟੀ ਕੋਲੇ ਇਹਨਾਂ ਦਾ ਕੋਈ ਬਿਨੇ ਪੱਤਰ ਆਇਆ ਕੋਈ ਪਰਮਿਸ਼ਨ ਲਈ,
ਨਾ ਹੀ ਇਹ ਮੌਕੇ ਤੇ ਕੋਈ ਡਾਕੂਮੈਂਟ ਦਿਖਾ ਰਹੇ ਆ।
ਜੀ।
ਤੇ ਅਸੀਂ ਇਹ ਟਾਵਰ ਬਿਲਕੁਲ ਕਿਸੇ ਕੀਮਤ ਤੇ ਨਹੀਂ ਲੱਗਣ ਦਿਆਂਗੇ, ਕਿਉਂਕਿ ਟਾਵਰ ਦੀਆਂ ਕਿਰਨਾਂ ਜਿਹੜੀਆਂ,
ਇਹ ਵਿਕਿਰਨਾਂ,
ਇਹ ਬੜੀਆਂ ਮਾਨਵ ਸਰੀਰ ਲਈ ਔਰ ਪਸ਼ੂ ਪੰਛੀਆਂ ਲਈ ਬੜੀ ਘਾਤਕ ਆ।
ਜਿਹੜੀਆਂ ਇਹ ਚੋਂ ਕਿਰਨਾਂ ਵਿਕਿਰਨਾਂ ਨਿਕਲਦੀਆਂ, ਈਵਨ ਕਿ ਪ੍ਰੈਗਨੈਂਟ ਔਰਤਾਂ, ਬੱਚੇ, ਪ੍ਰੈਗਨੈਂਟ ਔਰਤਾਂ ਅੰਦਰ ਬੱਚੇ ਤੱਕ ਇਹ ਤਰੰਗਾਂ ਮਾੜਾ ਅਸਰ ਕਰਦੀਆਂ।
ਜੀ।
ਇਸ ਵਜ੍ਹਾ ਕਰਕੇ ਅਸੀਂ ਇਹ ਟਾਵਰ ਕਿਸੇ ਕੀਮਤ ਤੇ ਵੀ ਨਹੀਂ ਲੱਗਣ ਦਿਆਂਗੇ।
ਅੱਜ ਇਹ ਸਮਾਨ ਲੈ ਕੇ ਜਾ ਰਹੇ ਨਗਰ ਕੌਂਸਲ ਦੇ ਵਿੱਚ?
ਇਹ ਨਗਰ ਕੌਂਸਲ ਵਾਲਿਆਂ ਕੋਲ ਜਦੋਂ ਪਰਮਿਸ਼ਨ ਨਹੀਂ ਦੇਖੀ ਇਹਨਾਂ ਨੇ, ਇਹ ਹੁਣ
ਜੇ ਤਾਂ ਇਹਨਾਂ ਕੋਲ ਕੋਈ ਇਹਨਾਂ ਨੂੰ ਤਸੱਲੀ ਬਖਸ਼ ਤੇ
ਜਵਾਬ ਦੇ ਦੇਣਗੇ ਤਾਂ ਸਮਾਨ ਇਹ ਨਹੀਂ ਤਾਂ ਇਹਨਾਂ ਨੇ ਸਮਾਨ ਲੈ ਲਿਆ ਕਬਜ਼ੇ 'ਚ ਆਪਦੇ,
ਜੀ
ਇੰਨਾ ਸਮਾਨ ਇਹਨਾਂ ਤੋਂ ਲੈ ਹੋ ਰਿਹਾ ਵਾ।
ਜੀ।
ਹੀਰਾ ਸਿੰਘ।
ਨਗਰ ਕੌਂਸਲ ਕੀ ਆ ਉਹਦਾ ਤੁਹਾਡਾ?
ਕਲਰਕ ਦਾ।
ਤੁਹਾਡੇ ਧਿਆਨ ਸੀਗਾ ਜੀ ਇਹ ਟਾਵਰ ਲੱਗ ਰਿਹਾ?
ਨਹੀਂ ਜੀ ਨਹੀਂ, ਬਿਲਕੁਲ ਕੋਈ ਧਿਆਨ ਨਹੀਂ ਸੀਗਾ। ਅੱਜ ਭਾਈ ਸਾਹਿਬ ਆਏ, ਮਹੱਲਾ ਨਿਵਾਸੀਆਂ ਨੂੰ ਇਕੱਠਾ ਲੈ ਕੇ ਕਰਕੇ ਤੇ ਪਤਾ ਲੱਗਾ ਕਿ ਗੈਰ ਕਾਨੂੰਨੀ ਢੰਗ ਨਾਲ ਲੱਗ ਰਿਹਾ ਜੀ। ਤਾਂ ਮੌਕੇ ਦੀ ਕਾਰਵਾਈ ਤੇ ਜੋ ਪੈਰਵਾਈ ਕੀਤੀ ਆ,
ਸਮਾਨ ਜ਼ਬਤ ਕਰ ਰਹੇ ਆ।
ਕੋਈ ਇਹਨਾਂ ਨੇ ਪਰਮਿਸ਼ਨ ਨਹੀਂ ਦਿਖਾਈ, ਕੋਈ ਕਾਗਜ਼ਾਤ ਨਹੀਂ ਇਹਨਾਂ ਕੋਲੇ, ਨਾ ਨਗਰ ਕੌਂਸਲ ਦਾ ਇਹਨਾਂ ਕੋਲ ਕੋਈ ਲੈਟਰ ਪੱਤਰ ਆ ਜਿਸ ਕਰਕੇ ਇਹਨਾਂ ਦਾ ਸਮਾਨ ਸਾਨੂੰ ਕਬਜ਼ੇ 'ਚ ਲੈਣਾ ਪੈ ਰਿਹਾ।
ਜੀ, ਠੀਕ। ਹਾਂਜੀ ਖੈਰ ਸਾਹਿਬ, ਤੁਹਾਡਾ ਕੀ ਕਹਿਣਾ ਹੈ?
ਰਾਜੀ, ਇਹ ਟਾਵਰ ਲਾ ਰਹੇ ਸੀਗੇ, ਸਾਨੂੰ ਬਿਲਕੁਲ ਨਹੀਂ ਗਿਆਨ ਸੀ ਇਸ ਗੱਲ ਦਾ।
ਸੋਤਾ ਸਾਹਿਬ ਨੂੰ
ਕੱਲ ਮੈਨੂੰ ਜਦੋਂ ਸਾਨੂੰ ਤਾਂ ਇਹੀ ਕਹਿੰਦੇ ਰਹੇ ਵੀ ਬੇਸਮੈਂਟ ਬਣਦੀ ਆ, ਜਦੋਂ ਕੱਲ ਪਤਾ ਲੱਗਿਆ ਵੀ ਸਮਾਨ ਆਈ ਆ ਗੱਡੀ ਟਾਵਰ ਦੀ, ਤਾਂ ਯਾਰ ਮੈਂ ਕਿਹਾ ਇਹ ਤਾਂ ਰਿਹਾਇਸ਼ੀ ਏਰੀਆ, ਛੋਟੇ ਛੋਟੇ ਬੱਚੇ, ਇਹ ਤਾਂ ਬਿਮਾਰੀ ਹੈ, ਤਾਂ ਕਿਰਨਾਂ ਹੀ ਬਹੁਤ ਇਹਦੀਆਂ ਹੁੰਦੀਆਂ। ਤਾਂ ਮੈਂ ਤੁਰੰਤ ਸਾਡੇ ਪ੍ਰਧਾਨ ਸਾਹਿਬ ਨੂੰ ਕੀਤਾ, ਜਤਿੰਦਰਪਾਲ ਰਾਣਾ ਜੀ ਨੂੰ, ਉਹਨਾਂ ਦੇ ਬ੍ਰਦਰ ਸਾਡੇ ਐਡਵੋਕੇਟ ਸਾਡੇ ਰਵਿੰਦਰਪਾਲ ਰਾਜੂ ਜੀ ਪ੍ਰਧਾਨ ਸਾਹਿਬ ਆਏ ਆ ਇਹਨਾਂ ਨੇ ਤੁਰੰਤ ਆਪਦੀ ਕਾਰਵਾਈ ਕਰਦੇ ਹੋਏ ਨਜਾਇਜ਼ ਤੌਰ ਤੇ ਲੱਗ ਰਿਹਾ ਸੀ, ਇਹਨਾਂ ਨੇ ਸਮਾਨ ਤੁਰੰਤ ਜ਼ਬਤ ਕਰ ਲਿਆ ਤੇ ਨਗਰ ਕੌਂਸਲ 'ਚ ਲੈ ਜਾਣਗੇ ਜੀ।
ਜੀ,
ਅਸੀਂ ਸਾਰੇ ਮਹੱਲਾ ਨਿਵਾਸੀ ਖੁਸ਼ ਹਾਂ, ਅਸੀਂ ਸਹੀ ਕਾਰਵਾਈ ਹੋਈ ਹੈ। ਤੇ ਵੈਸੇ ਜੇ ਮਨਜ਼ੂਰੀ ਵੀ ਹੁੰਦੀ ਤਾਂ ਵੀ ਨਹੀਂ ਲੱਗਣ ਦੇਣਾ ਪਬਲਿਕ ਨੇ ਜੀ, ਬੱਚੇ ਨਹੀਂ ਮਾਰਨੇ ਅਸੀਂ।
ਮਿੱਠੀ ਆ ਜਾਓ।
ਠੀਕ
ਬਸ ਇੰਨਾ ਕਹਿੰਦੇ ਵਧੀਆ ਕੰਮ ਕੀਤਾ ਇਹਨਾਂ ਨੇ, ਸਲੂਟ ਹੈ ਇਹਨਾਂ ਨੂੰ।
ਠੀਕ ਠੀਕ।
ਇਹਨਾਂ ਦੇ।
ਤੇ ਤੁਹਾਡੇ ਧਿਆਨ ਸੀਗਾ ਜੀ ਲੱਗ ਰਿਹਾ ਜੀ ਟਾਵਰ?
ਨਹੀਂ, ਮੈਨੂੰ ਕੱਲ ਦੱਸਿਆ ਮੁੰਡਿਆਂ ਨੇ,
ਜੀ ਜੀ, ਨਹੀਂ ਨਹੀਂ, ਅੱਛਾ ਅੱਛਾ
ਕੱਲ ਦੱਸਿਆ ਮੁੰਡਿਆਂ ਨੇ ਵੀ ਆਹ ਚੀਜ਼ ਹੋ ਰਹੀ ਆ। ਤਾਂ ਮੈਨੂੰ ਇਹ ਕਹਿੰਦੇ, ਮੈਂ ਕਿਹਾ ਵੀ ਸਾਡੇ ਲਈਓ ਕਮੇਟੀ ਲਈਓ ਕੋਈ ਪਰਮਿਸ਼ਨ ਨਹੀਂ। ਈਓ ਸਾਹਿਬ ਨੂੰ ਪੁੱਛਿਆ, ਪ੍ਰਧਾਨ ਜੀਆਂ ਨੂੰ ਕੋਈ ਪਤਾ ਨਹੀਂ ਇਹਦੇ ਬਾਰੇ। ਈਓ ਸਾਹਿਬ ਨੂੰ ਪੁੱਛਿਆ, ਉਹ ਕਹਿੰਦੇ ਮੈਨੂੰ ਕੋਈ ਪਤਾ ਨਹੀਂ।
ਜੀ,
ਤੇ ਫਿਰ ਇਹਨਾਂ ਨੂੰ ਨਾਲ ਹੀ ਕਿਹਾ ਮੁੰਡਿਆਂ ਨੂੰ ਵੀ ਇਹਨੂੰ ਤੁਸੀਂ ਰੋਕ ਦਿਓ। ਫਿਰ ਮਾਮਲਾ ਪ੍ਰਧਾਨ ਜੀਆਂ ਦੇ ਧਿਆਨ 'ਚ ਲਿਆਂਦਾ ਤੇ ਅੱਜ ਅਸੀਂ ਆ ਕੇ ਇਹ ਸਾਰਾ ਰਕਾ ਦਿੱਤਾ ਆ ਕੰਮ ਵੀ ਭਾਈ ਇਹ ਗੈਰ ਕਾਨੂੰਨੀ ਕੰਮ ਆ। ਇਹਦੀਆਂ ਤਾਂ ਸਾਰੇ ਜਾਣਦੇ ਆ, ਇਹਦੀਆਂ ਜੋ ਇਹਦੀਆਂ ਤਰੰਗਾਂ ਨਿਕਲਦੀਆਂ ਉਹਦੇ ਨਾਲ ਕਿੰਨੇ ਨੁਕਸਾਨ ਨੇ। ਇਹ ਤਾਂ ਪੰਛੀ ਤੱਕ ਨਹੀਂ ਛੱਡਦਾ।
ਜੀ
ਇੱਥੇ ਆਸੇ-ਪਾਸੇ ਸਾਰਾ ਰਿਹਾਇਸ਼ੀ ਏਰੀਆ ਵਾ, ਸੰਘਣੀ ਆਬਾਦੀ ਵਾਲਾ ਰਿਹਾਇਸ਼ੀ ਏਰੀਆ ਵਾ।
ਜੀ ਜੀ,
ਸੋ ਇਸ ਲਈ ਇੱਥੇ ਲੀਗਲੀ ਹੈ ਨਹੀਂਗਾ, ਤਾਂ ਕਰਕੇ ਇਹਨੂੰ ਰੋਕ ਦਿੱਤਾ ਗਿਆ।
ਸਹੀ,
ਇਹ ਨਹੀਂ ਚੱਲਣ ਨਹੀਂ ਦਿੱਤਾ ਜਾਵੇਗਾ। ਸਾਰੇ ਮਹੱਲਾ ਨਿਵਾਸੀ ਇਸ ਚੀਜ਼ ਪ੍ਰਤੀ ਇਹਦਾ ਵਿਰੋਧ ਕਰਦੇ ਆ।
ਠੀਕ ਹੈ।
ਹਾਂਜੀ, ਧੰਨਵਾਦ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਤੀਸ਼ ਕੁਮਾਰ ਹੈ ਜੀ।
ਜੀ, ਜਿਹੜੀ ਇਹ ਜਗ੍ਹਾ ਹੈਗੀ ਤੁਹਾਡੀ ਹੈ ਜੀ?
ਇਹ ਮੇਰੇ ਫਰੈਂਡ ਦੀ ਜਗ੍ਹਾ ਹੈ ਜੀ। ਅਸੀਂ ਹਾਂ, ਮੇਰੇ ਆਦਰਸ਼ ਨਾਲ ਹੀ, ਠੀਕ ਹੈ ਜੀ।
ਅੱਛਾ, ਫਰੈਂਡ ਦੀ ਜਗ੍ਹਾ ਹੈਗੀ ਆ। ਅੱਛਾ,
ਇਹ ਜਦੋਂ ਟਾਵਰ ਦਾ ਐਗਰੀਮੈਂਟ ਹੋਇਆ, ਉਹਨਾਂ ਨੇ ਸਾਨੂੰ
ਨਹੀਂ ਨਹੀਂ, ਐਗਰੀਮੈਂਟ ਕਿਹਦੇ ਨਾਲ ਹੋਇਆ, ਕੌਣ ਬੰਦਾ?
ਐਗਰੀਮੈਂਟ ਮੇਰੀ ਵਾਈਫ ਨਾਲ ਹੋਇਆ ਹੋਇਆ ਐਗਰੀਮੈਂਟ, ਮੇਰੀ ਵਾਈਫ ਦੇ
ਐਗਰੀਮੈਂਟ ਇਹਨਾਂ ਨਾਲ ਹੀ ਹੋਇਆ ਜੀ, ਠੀਕ ਹੈ ਜੀ।
ਤੁਹਾਡੀ ਵਾਈਫ ਨਾਲ ਹੋਇਆ ਹੈਗਾ।
ਨਾਂ ਤੇ ਹੋਇਆ। ਹਾਂਜੀ ਹਾਂਜੀ
ਹਾਂ, ਇਹਨਾਂ ਦੇ ਨਾਮ ਦਾ।
ਅੱਛਾ,
ਹਾਂਜੀ।
ਇਹ
ਤੁਹਾਨੂੰ ਇਹ ਪਤਾ ਸੀਗਾ ਵੀ ਐਗਰੀਮੈਂਟ ਤੁਸੀਂ ਕਰਨ ਲੱਗੇ ਆ ਵੀ ਟਾਵਰ ਦੀ ਪਰਮਿਸ਼ਨ ਹੈਗੀ ਉਹਨਾਂ ਕੋਲੇ?
ਨਹੀਂ, ਮੈਂ ਉਹਨਾਂ ਨਾਲ ਗੱਲ ਕੀਤੀ ਸੀ ਇਸ ਗੱਲ ਬਾਰੇ, ਉਹ ਮੈਨੂੰ ਕਹਿੰਦੇ ਪਰਮੀਸ਼ਨ ਲੈ ਚੁੱਕੇ ਆ, ਸਾਡੇ ਕੋਲੇ ਪਰਮੀਸ਼ਨ ਹੈਗੀ ਇਸ ਚੀਜ਼ ਲਈ।
ਅੱਛਾ
ਮੈਂ ਉਹਨਾਂ ਨੂੰ ਪਹਿਲਾਂ ਹੀ ਪੁੱਛਿਆ ਸੀ ਇਸ ਗੱਲ ਦਾ ਕਿ ਪਰਮੀਸ਼ਨ ਹੈਗੀ, ਉਹ ਕਹਿੰਦੇ ਸਾਡੇ ਕੋਲੇ ਪਰਮੀਸ਼ਨ ਹੈਗੀ ਹੈ।
ਅੱਛਾ ਜੀ।
ਮੈਨੂੰ ਇਹ ਕਿਹਾ ਉਹਨਾਂ ਨੇ।
ਅੱਜ ਹੁਣ ਨਗਰ ਕੌਂਸਲ ਦੇ ਅਫਸਰ ਪਹੁੰਚੇ ਹੈਗੇ ਆ, ਸਮਾਨ ਜ਼ਬਤ ਕਰ ਰਹੇ ਆ, ਤੇ ਤੁਸੀਂ ਧਿਆਨ 'ਚ ਲਿਆਤਾ ਉੱਪਰ ਅਫਸਰਾਂ ਨੂੰ?
ਹਾਂਜੀ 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 ਹਾਂਜੀ, ਮੈਂ ਉਹਨਾਂ ਨੂੰ ਦੱਸਤਾ ਜੀ, ਆਪਾਂ ਕਹਿਤਾ ਜੀ ਉਹਨਾਂ ਨੂੰ ਕਿ ਉਹ ਕਹਿੰਦੇ ਕਿ ਸਾਡੇ ਕੋਲੋਂ ਪਰਮੀਸ਼ਨ ਲਿੱਤੀ ਨਹੀਂ ਗਈ ਹੈਗੀ ਹਜੇ ਤੱਕ।
ਉਹਨਾਂ ਨੂੰ ਫੋਨ ਕਰਤਾ ਵੀ ਅਸੀਂ ਕਹਿ ਤਾ ਵੀ ਉਹਨਾਂ ਚੱਕਰ ਬਾਈ ਤੁਸੀਂ ਆਪਦੀਆਂ ਪਰਮਿਸ਼ਨਸ ਲੈ ਆਓ।
ਅੱਛਾ,
ਹਾਂ, ਮੈਂ ਆਪਾਂ ਉਹਨਾਂ ਨੂੰ ਫੋਨ ਕਰਕੇ ਕਹਿਤਾ, ਕਲੀਅਰ ਕਰਤਾ ਉਹਨਾਂ ਨੂੰ।
ਇਹ ਕਲੀਅਰ ਕਰਤਾ ਉਹਨਾਂ ਨੇ? ਕੀ ਨਾਮ ਉਹਨਾਂ ਜਿਹਨਾਂ ਤੁਸੀਂ ਗੱਲ ਕੀਤੀ?
ਮੈਂ ਅਮਨਦੀਪ ਨਾਲ ਗੱਲ ਕੀਤੀ ਹੈ ਜੀ।
ਅਮਨਦੀਪ ਕਹਿੰਦੇ ਪਰਮਿਸ਼ਨ ਲੈਣੀ ਸੀਗੀ।
ਨਹੀਂ, ਉਹਨਾਂ ਨੇ ਇਹ ਗੱਲ ਹਜੇ ਵੀ ਨਹੀਂ ਕਹੀ ਕਿ ਪਰਮੀਸ਼ਨ ਲੈਣੀ ਸੀ।
ਅੱਛਾ
ਹਾਂ, ਬਸ ਮੈਂ ਉਹਨਾਂ ਨੂੰ ਇੰਨੀ ਗੱਲ ਕਹੀ ਹੈ ਕਿ ਹਾਂ ਭਾਈ, ਉਹ ਕਹਿੰਦੇ ਸਾਡੇ ਕੋਲੋਂ ਪਰਮੀਸ਼ਨ ਲਈ ਨਹੀਂ ਗਈ, ਸਮਾਨ ਚੱਕ ਕੇ ਲੈ ਕੇ ਚੱਲੇ ਹਾਂ। ਇੰਨੀ ਗੱਲ ਹੀ ਕੀਤੀ ਆਪਾਂ ਉਹਨਾਂ ਨਾਲ ਬਸ।
ਅੱਛਾ, ਚਲੋ।